ਸਫ਼ਰ ਦੇ ਵਿੱਚ ਉਹ ਕਿਸ ਪੜਾਅ 'ਤੇ ਜਾਂ ਕਿਸ ਤਰ੍ਹਾਂ ਉਹਦਾ ਜੀਵਨ ਉਹਦੇ ਵਿੱਚ ਉਹ ਆਪਣਾ ਵਿਵਰਣ ਕਰਦਾ ਹੈ, ਉਸ ਨੂੰ ਕਿਵੇਂ ਵਿਅਕਤ ਕਰਦਾ। ਸੋ ਮੈਂ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਸੋ ਦਾ ਰਾਗ ਦੇ ਵਿੱਚ ਗੁਰੂ ਨਾਨਕ ਜੀ ਨੇ ਤਾਂ ਲਿਖਿਆ ਕਿ ਸੋ ਦਰ ਤੇਰਾ ਕਿਹਾ ਸੋ ਘਰ ਗਿਆ, ਜਿਤ ਵੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾਂ। ਪਰ ਉੱਥੇ ਕੀ ਕੁਛ ਕਿੰਨੇ ਵੱਜਦੇ, ਕਿੰਨੇ ਰਾਗ ਪੈਦਾ ਹੋ ਰਹੇ, ਪਰ ਉਹ ਧੁਨੀ ਸਾਨੂੰ ਸੁਣਦੀ ਨਹੀਂ, ਕਿਉਂਕਿ ਆਮ ਮਨੁੱਖ ਨੂੰ ਸਾਡੇ ਲਈ ਉਹ ਨਹੀਂ ਸੁਣਦਾ, ਨਾ ਸਾਨੂੰ ਦੇਖਦਾ। ਦੇਖਦਾ ਵਾ ਜਿਨ੍ਹਾਂ ਨੂੰ, ਉਹਨਾਂ ਨੂੰ ਆ। ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਸਭ ਕੁਝ ਦਿਖਦਾ ਸੀ, ਸੁਣਦਾ ਸੀਗਾ। ਉਸ ਅਵਸਥਾ ਤੱਕ ਪਹੁੰਚਣਾ, ਇਹੀ ਮੈਂ ਸਮਝਦਾ ਕਿ ਰੂਹਾਨੀ ਸਫ਼ਰ ਦਾ ਪੜਾਅ ਆ। ਜਦੋਂ ਉਹ ਸੁਣਨ ਲੱਗ ਪਵੇ, ਜਿਹਨੂੰ ਉਹ ਧੁਨ ਸੁਣ ਗਈ ਜਾਂ ਉਹ ਸੁ ਧੁਨ ਦਾ ਆਨੰਦ ਮਾਣ ਲਿਆ ਜਾਂ ਉਹ ਦ੍ਰਿਸ਼ ਦੇਖ ਲਏ, ਤਾਂ ਫਿਰ ਉੱਥੋਂ ਤਾਂ ਸਭ ਕੁਛ ਪ੍ਰਾਪਤ ਹੋ ਗਿਆ ਬੰਦੇ ਨੂੰ, ਉਹ ਪਹੁੰਚ ਗਿਆ ਉਸ ਟਿਕਾਣੇ 'ਤੇ। ਸੋ ਮੈਂ ਇਹਦੇ ਵਿੱਚ ਲੱਭਿਆ ਕਿ ਮੈਨੂੰ ਹੁਣ ਗੁਰਸ਼ਰਨ ਸਿੰਘ ਦੀ ਪ੍ਰੈਕਟੀਕਲੀ ਅਵਸਥਾ ਪਤਾ ਨਹੀਂ ਕਿੱਥੇ ਉਹ ਕਿਵੇਂ ਆ ਜਾਂ ਉਹਨਾਂ ਨੇ ਕਿਸ ਅਵਸਥਾ 'ਚ ਲਿਖਿਆ, ਪਰ ਜਦੋਂ ਇਹ ਲਿਖਦਾ ਉਹ ਕਾਕੇ ਨੂੰ ਸੁਣੀ ਧੁਨ ਉਸ ਨਾਦ ਦੀ, ਬੰਦ ਅੱਖਾਂ ਕਰ ਰਾਗ ਗਾ ਹੀ ਲੈਂਦਾ। ਤੇ ਮੇਰੀ ਤਾਂ ਸੁਰਤ ਉਸ ਟਾਈਮ ਉੱਥੇ ਪਹੁੰਚੀ ਕਿ ਵੀ ਕੀ ਕਾਕੇ ਨੇ ਉਹ ਅਵਸਥਾ ਪਾ ਲਈ ਕਿ ਉਹ ਨਾਦ ਦੀ ਧੁਨ ਜਿਹੜੀ ਸੁਣ ਵੱਜਦੀ ਆ ਤੇ ਉਹ ਉਹਨਾਂ ਦੇ ਸੁਣੀ ਉਹਨਾਂ ਨੇ। ਤੇ ਮੈਂ ਸਮਝਦਾ ਕਿ ਇਹ ਜ਼ਿੰਦਗੀ ਦਾ ਜੇ ਉਹਨਾਂ 'ਤੇ ਕੋਈ ਰਹੱਸ ਇਸ ਤਰ੍ਹਾਂ ਦਾ ਇਹ ਆਨੰਦ ਇੱਥੇ ਤੱਕ ਮਿਲਿਆ ਵਾ, ਤਾਂ ਫਿਰ ਬਹੁਤ ਵੱਡੀ ਪ੍ਰਾਪਤੀ ਇਸ ਚੀਜ਼ ਦੀ ਕਹੀ ਜਾ ਸਕਦੀ ਹੈ। ਇੱਕ ਅਵਸਥਾ ਦਾ, ਕਿਉਂਕਿ ਜ਼ਿੰਦਗੀ ਵਿੱਚ ਅਧਿਆਤਮਿਕ ਸਫ਼ਰ 'ਤੇ ਤੁਰਨ ਦੇ ਲਈ ਸਹਿਜ ਦਾ ਅਵਸਥਾ, ਸਾਡੀ ਗੁਰਬਾਣੀ ਗੁਰੂਆਂ ਨੇ ਇਹੀ ਕਿਹਾ, ਸਹਿਜ ਹੋਣਾ ਬਹੁਤ ਔਖਾ, ਕਿਉਂਕਿ ਮਨ ਸਾਡਾ ਭਟਕਦਾ ਹਮੇਸ਼ਾ, ਮਨ 'ਚ ਟਿਕਾਅ ਦਾ ਹੋਣਾ ਇਹੀ ਸਭ ਤੋਂ ਵੱਡਾ ਔਖਾ ਵਾ। ਪਹਿਲੀ ਅਵਸਥਾ ਹੀ ਸਮਝਦੇ ਇਹੀ ਹੈ, ਜੇ ਟਿਕਾਅ ਮਨ 'ਚ ਆ ਗਿਆ ਤਾਂ ਤੁਹਾਡਾ ਸਫ਼ਰ 'ਤੇ ਤੁਸੀਂ ਤੁਰ ਸਕਦੇ ਆ, ਚੱਲ ਸਕਦੇ ਹੋ, ਕਿ ਪ੍ਰਾਪਤ ਕਰ ਸਕਦੇ ਆ। ਤੇ ਜੇ ਮੈਂ ਉਹ ਅਵਸਥਾ ਨੂੰ ਇਹਨਾਂ 'ਤੇ ਦੇਖਿਆ ਕਿ ਅੰਦਰਲੀ ਰੂਹ ਨੂੰ ਜਦੋਂ ਟਿਕਾਅ ਮਿਲਿਆ, ਆਪ ਮੁਹਾਰੇ ਹੀ ਉੱਠੀ ਜੈ ਜੈਕਾਰ ਅੰਦਰ। ਸੋ ਮੈਂ ਤਾਂ ਇਹ ਦੋ ਅਵਸਥਾ ਇਹਦੇ ਵਿੱਚ ਲੱਭੀਆਂ ਤੇ ਮੈਨੂੰ ਲੱਗਿਆ ਕਿ ਬਹੁਤ ਵੱਡੀ ਪ੍ਰਾਪਤੀ ਉਹਨਾਂ ਦੀ ਇਸ ਚੀਜ਼ ਦੇ ਲਈ। ਤੇ ਸੋ ਜੇ ਰੂਹਾਨੀ ਸਫ਼ਰ ਦੇ ਵਿੱਚ ਆਪਾਂ ਤੁਰਦੇ ਹਾਂ, ਸਿਰਫ ਕਾਵਿਕ ਰੂਪ ਦੇ ਵਿੱਚ ਗੱਲ ਨਹੀਂ ਕਰਨੀ, ਤੇ ਜੇ ਉਹਨੂੰ ਜ਼ਿੰਦਗੀ ਦੇ ਵਿੱਚ ਜੇ ਬੰਦੇ ਦੇ ਉਸ ਨੇ ਉਹ ਹਾਸਲ ਕੀਤਾ ਜਾਂ ਉਹਦੇ ਵਿੱਚ ਉਹ ਉਸ ਉੱਥੇ ਤੱਕ ਭਿੱਜ ਕੇ ਬੰਦਾ ਉੱਥੇ ਤੱਕ ਪਹੁੰਚਿਆ, ਤਾਂ ਮੈਂ ਸਮਝਦਾ ਕਿ ਬਹੁਤ ਵੱਡੀ ਪ੍ਰਾਪਤੀ ਹੈ। ਇਹਦੇ ਲਈ ਕਿ ਗੁਰਸ਼ਰਨ ਕਾਕਾ ਲਈ ਮੈਂ ਜ਼ੋਰਦਾਰ ਤਾੜੀਆਂ ਪਲੀਜ਼ ਮਾਰ ਕੇ ਮੈਂ ਚਾਹਾਂਗਾ ਇਹਨਾਂ ਤੋਂ ਕੀਤਾ ਜਾਵੇ। ਸੋ ਕਿਉਂਕਿ ਇਹ ਬੜੀ ਔਖੀ ਅਵਸਥਾ ਮੈਂ ਸਮਝਦਾ, ਕਿਉਂਕਿ ਜਿੰਨਾ ਕੁ ਮੈਂ ਪੜ੍ਹਿਆ ਜਾਂ ਦੇਖਿਆ, ਤੋ ਜੇ ਇਸ ਤਰ੍ਹਾਂ ਦੀ ਉੱਥੇ ਬੰਦਾ ਪਹੁੰਚਦਾ, ਔਰ ਕਿਤਾਬੀ ਰੂਪ ਦੇ ਵਿੱਚ ਜੇ ਆਪਾਂ ਇਹਦੀ ਗੱਲ ਕਰਦੇ ਹਾਂ ਵਿਆਕਰਨ ਤੌਰ 'ਤੇ, ਜਾਂ ਜਿਵੇਂ ਕਾਇਨੌਰ ਜੀ ਨੇ ਵਿੱਚ ਇਸ਼ਾਰਾ ਕੀਤਾ ਕਿ ਪ੍ਰੂਫ ਰੀਡਿੰਗ ਦੀਆਂ ਕਈ ਥਾਵਾਂ ਤੋਂ ਕਾਫੀ ਚੀਜ਼ਾਂ ਦਾ ਹੈਗਾ ਵਾ, ਉਹ ਮੈਂ ਸਮਝਦਾ ਕਿ ਇਹ ਕਿਤਾਬ ਲੱਗਦਾ ਨਹੀਂ ਹੈ ਕਿ ਇਹਨਾਂ ਨੇ ਸਾਹੋ ਵਾਲੀ ਜਿਹਨੂੰ ਦਿਖਾਈ ਹੋਵੇ ਜਾਂ ਉਹਨਾਂ ਦੀ ਨਿਗਾਹ 'ਚ ਲੰਘੀ ਨਹੀਂ ਸ਼ਾਇਦ, ਅਤੇ ਜੇ ਉੱਥੇ ਲੰਘ ਜਾਂਦੀ ਤਾਂ ਹੋ ਸਕਦਾ ਉਹ ਚੀਜ਼ਾਂ ਦਾ ਸੁਧਾਰ ਹੋ ਜਾਂਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਨਾਂ ਹੀ ਸਮੀਖਿਆਵਾਂ ਦਾ, ਜਿਨ੍ਹਾਂ ਨੇ ਸਮੀਖਿਆ ਤੇ ਉਹਨਾਂ ਜਿਨ੍ਹਾਂ ਨੇ ਇਸ ਕਿਤਾਬ 'ਤੇ ਬਹੁਤ ਹੀ ਵਧੀਆ ਸਾਰਥਕ ਗੱਲ ਕੀਤੀ। ਇੱਕ ਜਿਹੜੀ ਪਿੱਛੇ ਆਪਾਂ ਸਾਂਝੀ ਕਾਵਿ ਮਿੰਨੀ ਗਾਣੇ ਦੀ ਕਿਤਾਬ ਰਿਲੀਜ਼ ਕੀਤੀ ਸੀ, ਤਾਂ ਉਸ ਦਿਨ ਗੱਡੂ ਸਾਹਿਬ ਨਹੀਂ ਸੀ ਠੀਕ, ਉਸ ਦਿਨ ਵੀ ਆ ਸਕੇ ਸੀਗੇ। ਉਹ ਉਸ ਦਿਨ ਸਰਟੀਫਿਕੇਟ 'ਤੇ ਜੋ ਮਾਣ ਸਤਿਕਾਰ ਦਿੱਤੇ ਗਏ ਸੀਗੇ, ਇਹਨਾਂ ਦਾ ਰਹਿ ਗਿਆ ਸੀਗਾ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਹਾਸਲ ਕਰਨ, ਸੰਪਾਦਕੀ ਸਾਡੇ ਪ੍ਰਧਾਨਗੀ ਮੰਡਲ ਉਹਨਾਂ ਨੂੰ ਦੇਣਗੇ। ਤੇ ਉਸ ਤੋਂ ਬਾਅਦ ਆਪਾਂ ਚਾਹ ਤੇ ਨਾਲ ਖਾਣ ਪੀਣ ਦਾ ਸਮਾਨ ਸਾਰਾ ਆਇਆ ਪਿਆ, ਠੰਡਾ ਹੋ ਰਿਹਾ, ਉਹ ਖਾ ਪੀ ਕੇ ਫਿਰ ਆਪਾਂ ਕਵੀ ਦਰਬਾਰ ਸ਼ੁਰੂ ਕਰਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਸਾਥੀ ਆਪਾਂ ਪਹਿਲਾਂ ਸੁਣ ਕੇ ਫਿਰ ਜਾਵਾਂਗੇ, ਸੋ ਉਹਨਾਂ ਨੂੰ ਟਾਈਮ ਜ਼ਰੂਰ ਦਿਓ। ਬਹੁਤ ਬਹੁਤ ਮਿਹਰਬਾਨੀ। ਹੁਣ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ ਚਾਹ ਦਾ ਕੱਪ ਤਾਂ ਪੀ ਲਈਏ, ਨਾਲ ਜੋ ਥੋੜ੍ਹਾ ਖਾਣ ਪੀਣ ਦਾ ਸਮਾਨ ਉਹ ਲੈ ਲਈਏ, ਫਿਰ ਉਸ ਤੋਂ ਬਾਅਦ ਕਵੀ ਦਰਬਾਰ ਹੀ ਸਿੱਧਾ ਕਰਾਂਗੇ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਸੁਣਾਵਾਂਗੇ।